ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜ਼ੀ ਸੂਈ ਵੀ ਆ ਤੇ ਦੋ ਗੱਬਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਇੱਕ ਜਰਸੀ ਆ ਟੌਪ ਕਲਾਸ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਹਾਂ ਵਧੀਆ ਬਾਈ ਡਾਕਟਰ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ ਬਾਈ।
ਨਾਮ ਜੱਸਾ ਸਿੰਘ ਹੈ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਸੀ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ।
ਇਧਰ ਸਲਾਦਪੁਰ ਰਹਿੰਦਾ, ਇਧਰ ਭਗਤ ਰਹਿੰਦਾ, ਇਧਰ ਗੌਂਤੀ ਰਹਿੰਦਾ, ਵਿਚਾਲੇ ਰਹਿੰਦਾ ਪਿੰਡ ਆਪਣਾ।
ਮੋਬਾਈਲ ਨੰਬਰ ਬੋਲ।
7696734117।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ, ਕਦੋਂ ਸੂਈ ਆ ਬਾਈ?
ਭਲੂਣ ਸੂਈ ਆ ਡਾਕਟਰ, ਇਹਨੂੰ 2 ਦਿਨ ਹੋ ਗਏ ਸੂਈ ਨੂੰ।
ਬੱਚਾ ਕੀ ਦੇਤਾ?
ਬੱਚੀ ਦਿੱਤੀ ਆ ਬੱਚੀ, ਹਾਂ ਬਹੁਤ ਵੱਡੀ ਦਿੱਤੀ ਆ ਬੱਚੀ।
ਬੱਚੀ ਬੜੀ ਚੰਗੀ ਆ ਨਾ। ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਆ।
ਬੱਚੀ ਬੁੱਚੀ ਬੜੀ ਸੋਹਣੀ ਆ ਯਾਰ, ਫੜ ਪੁੱਤ, ਬੜੀ ਸੋਹਣੀ ਬੱਚੀ ਆ।
ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਬੜੀ ਚੰਗੀ ਆ, ਪ੍ਰਿੰਟ ਪ੍ਰੁੰਟ ਫੇਸ ਫੂਸ ਬੜਾ ਚੰਗਾ ਕਰਮ ਵਾਲੀ ਦਾ।
ਦੇਖ ਬੜੀ ਨਰੋਈ ਆ, ਕਿੱਡੀ ਆ ਬੱਚਿਆਂ ਲੱਗਦਾ ਮੈਂ 10 ਦਿਨਾਂ ਦੀ ਹੁੰਦੀ ਆ।
ਸਹੀ ਗੱਲ ਆ ਬਾਈ, ਬਹੁਤ ਚੰਗਾ ਬੱਚਾ ਦਿੱਤਾ ਕਰਮ ਵਾਲੀ ਨੇ।
ਹਾਂ ਬੜਾ ਚੰਗਾ ਬੱਚਾ ਦਿੱਤਾ ਗਾ।
ਕਿਆ ਬਾਤ ਆ ਬਾਈ। ਕਿੰਨਾ ਕੁ ਬੋਲਾ ਬਾਈ ਹੁਣ ਤਿਆਰ?
ਪੌਲਾ 11 ਮੰਨ ਲੈ 12 ਮੰਨ ਲੈ ਹੈਗਾ ਖੁੱਲਾ,
ਠੀਕ ਆ। ਕੱਦ ਚੰਗਾ, ਬਰੀਡ ਚੰਗੀ ਆ, ਥਣ ਬਹੁਤ ਚੰਗਾ, ਨੇੜੇ ਤੋਂ ਚੈੱਕ ਕਰਵਾ ਦਿੰਦੇ।
ਕੱਦ ਫੁੱਲ ਹੈਗਾ, ਬਹੁਤ ਚੰਗਾ ਥਣ ਲੱਗਿਆ ਗਾ।
ਚਵਾਈ ਕਿਵੇਂ ਆ ਭਰਾ?
ਚਵਾਈ ਬਹੁਤ ਵਧੀਆ ਡਾਕਟਰ।
ਠੀਕ ਆ। ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਖੋਲੀ ਬਾਈ, ਤੋੜ ਕੇ ਦਿਖਾ ਦੇ। ਸੂਈ ਸਵਾਈ ਆ, ਬੱਚਾ ਮਗਰ ਬੱਚੀ, ਬੱਚੀ ਦਾ ਡਾਇਮੰਡ ਪੀਸ ਹੀ ਆ। ਬਹੁਤ ਚੰਗਾ ਬੱਚਾ ਦਿੱਤਾ ਕਰਮ ਵਾਲੀ ਨੇ।
ਹਾਂ
ਕਿਉਂ ਬੱਚੀ ਨੇ ਬਈ ਨਾਲ ਹੀ ਤਿਆਰ ਹੋ ਜਾਣਾ ਹੁੰਦਾ ਸਾਲ ਡੇਢ ਸਾਲ ਚ।
ਨਾਲ ਹੀ ਤਿਆਰ ਹੋ ਜਾਣਾ
ਲੈ ਫੇਸ ਦੀ ਬਿਊਟੀ ਦੇਖੋ ਕਰਮ ਵਾਲੀ, ਫੁੱਲ ਕਰਦਾ, ਕੋਈ ਛੋਟੀ ਨਾ ਮੰਨਿਓ, ਪ੍ਰਿੰਟ ਫਰੰਟ ਬੜਾ ਚੰਗਾ ਕਰਮ ਵਾਲੀ ਦਾ।
ਨਾ ਨਾ ਫੁੱਲ ਕੱਦ ਹੈਗਾ
ਕੀ ਮੁੱਲ ਆ ਜਾਇਜ਼ ਆ ਫਿਰ?
ਡਾਕਟਰ। ਕੋਈ 60 ਕਰਾ ਲੇ, ਕੋਈ 65 ਕਰਾ ਲੇ, 55,000 ਦੀ ਬੱਚੀ ਦੇਵਾਂਗੇ।
ਚੱਕ ਬਾਈ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, 55,000 ਦੀ ਵੜ ਬਾਈ ਕਹਿੰਦਾ ਦੇ ਦਿਆਂਗੇ। ਮਾਨ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਲੇਵਾ ਬਹੁਤ ਚੰਗਾ, ਨੇੜ ਤੋਂ ਚੈੱਕ ਕਰ ਲਓ, ਅਡਰ ਦੀ ਕੁਆਲਿਟੀ ਕਮਾਲ ਦੀ ਹੈ, ਥਣ ਬਹੁਤ ਚੰਗਾ, ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ।
ਬੜਾ ਚੰਗਾ ਥਣ ਲੱਗਿਆ ਗਾ।
ਬੱਚਾ ਵੀ ਮਗਰ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ ਬਾਈ। ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾ। ਲੈ ਐਂ ਵਜ੍ਹਾ ਨਿਆਣਾ ਪਾ ਕੇ ਕੋਈ ਚੱਕਰ ਹੀ ਨਹੀਂ, ਕਹਿਣਾ ਕੋਈ ਨਹੀਂ, ਠੰਡੀ ਸੀਲ ਫੁੱਲ ਆ, ਥਣ ਹੀ ਬੜਾ ਚੰਗਾ ਲੱਗਿਆ।
ਐਂ ਬਹਿ ਜਾ, ਕੋਈ ਚੱਕਰ ਨਹੀਂ। ਠੰਡੀ ਸੀਲ ਬੜੀ ਹੈਗੀ, ਬੜਾ ਚੰਗਾ ਥਣ ਲੱਗਿਆ ਲੈ।
ਲੈ ਚਵਾਈ ਦੇਖੋ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਬਾਹਲੀ ਚੰਗੀ ਚਵਾਈ ਆ ਹਨਾ ਬਾਈ।
ਮੈਂ ਬੜਾ ਸੋਹਣਾ ਚੋਣਾ ਯਾਰ, ਬੜੀ ਚੰਗੀ ਚਵਾਈ ਆ।
ਲੈ ਨਿਬੜਦੀ ਆ ਚਵਾਈ ਤਾਂ ਕਰਮ ਵਾਲੀ ਦੀ।
ਹਾਂ
ਮਗਰਲੇ ਥਣਾਂ ਚ ਵੀ ਮਾਰਦੇ, ਲੈ ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਇੱਕੋ ਜੀ ਚਵਾਈ ਆ, ਮੋਟਾ ਮੋਟਾ ਚੋਣ ਲੱਗਿਆ ਕਰਮ ਵਾਲੀ ਨੂੰ, ਥਣ ਹੀ ਬੜਾ ਚੰਗਾ ਲੱਗਿਆ।
ਨਾ ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਉਹ ਕਰੀ ਚੱਲ ਯਾਰ। ਬੜਾ ਚੰਗਾ ਥਣ ਲੱਗਿਆ ਵਾਲਾ।
ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ।
ਬਾਕੀ ਠੰਡੀ ਆ ਲੈ।
ਲੈ ਠੰਡੀ ਸੀਲ ਥਣ ਦੇਖੀ ਲੈ, ਇੱਕ ਨੰਬਰ ਥਣ ਲੱਗਿਆ।
ਬੜਾ ਬੜਾ ਚੰਗਾ ਥਣ ਲੱਗਿਆ।
ਬਾਕੀ ਚਵਾਈ ਚੰਗੀ ਆ, ਠੰਡੀ ਸੀਲ ਆ, ਕਹਿਣਾ ਕੁਛ ਨਹੀਂ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਬਾਕੀ ਕੋਈ ਚੱਕਰ ਨਹੀਂ ਯਾਰ, ਐ ਲੈ ਬਸ ਪਤਾ
ਖੋਲ ਦੇ ਨਿਆਣਾ ਬਾਈ। ਤੇ ਮੁੱਲ ਬਾਈ ਨੇ ਜਮਾਂ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਬੜਾ ਮੁੱਲ ਨਹੀਂ ਰੱਖਿਆ।
ਬੱਚਾ ਵੀ ਬੱਚੀ ਆ, ਦੋ ਨਗ ਮਿਲਣੇ ਆ ਬਾਈ, ਠੀਕ ਹੈ ਕਿ ਨਹੀਂ?
ਹਾਂ
ਬਾਕੀ ਬਹਿ ਡੰਗ ਆ ਯਾਰ ਕੋਈ ਹਨਾ
ਬਹਿ ਡੰਗ ਆ ਗਈ।
ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਆ ਡਾਕਟਰ।
ਕਿੰਨੇ ਦਿਨ ਲਊ ਜੀ?
ਇਹ 2-4 ਦਿਨਾਂ ਦੀ ਕੱਚੀ ਆ।
ਠੀਕ ਆ। ਕਿੰਨਾ ਕੁ ਰਿਕਾਰਡ ਬਾਈ ਦੁੱਧ ਦਾ?
ਰਿਕਾਰਡ ਬਾਈ 19 ਕਿਲੋ ਦੱਸਿਆ ਮਾਲਕਾਂ ਨੇ ਪਹਿਲੇ ਸੂਏ।
ਠੀਕ ਆ ਬਾਈ। ਫੇਸ ਬੜਾ ਚੰਗਾ, ਬੋਦੀ ਚੰਗੀ ਆ, ਪ੍ਰਿੰਟ ਬੜਾ ਚੰਗਾ, ਕੱਲੀ ਕੱਚੀ ਕੱਚੀ ਆ।
ਬਾਕੀ ਠੰਡੀ ਠੁੰਡੀ ਵੀ ਬਹੁਤ ਆ। ਬੜਾ ਚੰਗਾ।
ਲੇਵਾ ਮਗਰ ਮੂਹਰਲਾ, ਮੂਹਰੋਂ ਲੇਵਾ ਚੈੱਕ ਕਰੋ ਪਹਿਲਾਂ।
ਲੇਵਾ ਬੜਾ ਸੋਹਣਾ ਯਾਰ।
ਲੈ, ਇੱਕ ਨੰਬਰ ਲੇਵਾ, ਥਣ ਬਹੁਤ ਚੰਗਾ ਗੁਲਾਬੀ ਥਾਣ, ਵੱਡੀ ਨਾੜ ਦੁੱਧ ਵਾਲੀ।
ਬੜਾ ਚੰਗਾ ਥਣ ਲੱਗਿਆ ਵਾ।
ਪਿਛਾਂਹ ਤੋਂ ਲੇਵਾ ਚੈੱਕ ਕਰ ਲਓ। ਲੈ, ਉਹ ਫਾੜੀ ਵਾਲਾ ਅਡਰ ਆ ਕਿ ਨਹੀਂ?
ਬਣਾ ਪੁੱਤ। ਫਾੜੀ ਅਡਰ ਲੱਗਿਆ ਵਾ, ਬਹੁਤ ਸੋਹਣਾ ਲੇਵਾ।
ਫਾੜੀ ਵਾਲਾ ਆਰਡਰ ਲੈ, ਕਿਆ ਬਾਤ।
ਨਖੇਰ ਦੇਖ ਨੂੰ ਯਾਰ ਕੀ ਸੋਹਣਾ।
ਸਹੀ ਗੱਲ।
ਅਜੇ ਸੂੰਦੀ ਨਹੀਂ ਵੱਛੀ ਕਈ ਦਿਨ।
ਸਹੀ ਗੱਲ, ਕੱਚੀ ਕੱਚੀ ਆ।
ਕੱਚੀ ਕੱਚੀ ਆ, ਬਾਹਲੀ ਠੰਡੀ ਆ ਯਾਰ, ਨਿੱਘਾ ਸੁਭਾਅ ਹੈਗਾ।
ਠੰਡੀ ਫੁੱਲ ਆ, ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਕਹਿੰਦੀ ਐਂ ਬਹਿ ਜਾ ਇਧਰ ਲੈ। ਕੋਈ ਚੱਕਰ ਨਹੀਂ ਆ।
ਕਿਆ ਬਾਤ ਹੈ ਯਾਰ।
ਨਾ।
ਖੋਲ ਦੇ ਬਈ, ਤੋਰ ਦੇ। ਕੱਚੀ ਆ, ਕੋਈ ਬਾਹਲੇ ਦਿਨਾਂ ਦੀ ਕੱਚੀ ਵੀ ਨਹੀਂ, ਬਸ ਤਿਆਰੀ ਖੈਰ ਵੈੜ ਦੀ ਬਹੁਤ ਚੰਗੀ ਆ।
ਹਾਂ, ਤਿਆਰੀ ਬੜੀ ਸੋਹਣੀ ਆ, ਬੜਾ ਚੰਗਾ।
ਫੇਸ ਦੇਖੋ ਕਰਮ ਵਾਲੀ ਦਾ, ਬਿਊਟੀਫੁੱਲ ਆ, ਵੈੜ ਅੰਗ ਆ ਬਾਈ। ਪ੍ਰਿੰਟ ਪ੍ਰਿੰਟ ਬੜਾ ਚੰਗਾ, ਮੰਗ ਇਸ ਪ੍ਰਿੰਟ ਦੀ ਫੁੱਲ ਆ ਬਾਈ। ਕੀ ਮੁੱਲ ਆ ਜਾਇਜ਼ ਜੀ?
ਇਹ 57,000 ਦੀ ਵੱਛੀ ਦੇਵਾਂਗੇ।
ਮਾਨਤਾਨ ਹੋ ਜੂ?
ਬਸ ਛੋੜ ਛੱਪੇ ਵਾਲੀ ਹੋਊਗਾ, ਐ ਨਹੀਂ ਕੋਈ ਚੱਕਰ, ਇੱਥੇ ਹੀ ਖੜਾ ਭਾਵੇਂ ਦੀ ਇਹਨੂੰ ਯਾਰ।
ਠੀਕ ਹੈ ਜੀ।
ਬੜਾ ਸੋਹਣਾ ਅਡਰ ਆ ਇਹਦਾ।
ਜਮਾ ਜਾਇਜ਼ ਮੁੱਲ ਆ ਬਾਈ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਵੈਸੇ ਮੁੱਲ ਬਾਈ ਦੇ ਖਿੱਚ ਕੇ ਜੇ ਜਾਇਜ਼ ਹੀ ਹੁੰਦੇ ਆ, ਲੈਣ ਦੇਣ ਵਾਲੇ ਮੁੱਲ ਹੁੰਦੇ ਆ, ਬਾਹਲੇ ਮੁੱਲ ਨਹੀਂ ਹੁੰਦੇ ਬਾਈ।
ਹਾਂ,
ਵੈੜ ਦੇ ਹਿਸਾਬ ਨਾਲ ਜਮਾ ਜਾਇਜ਼ ਮੁੱਲ ਆ, ਬਰੀਡ ਜਾਤ ਬਾਹਲੀ ਆ ਵੈੜ ਤੇ, ਕੱਚੀ ਕੱਚੀ ਆ।
ਜੈ ਜੀ ਆ ਮੰਨ ਲਾ, ਠੰਡੀ ਪੂਰੀ ਆ ਫੁੱਲ ਜਿੰਨੀ ਕਰਦੀ, ਕੋਈ ਚੱਕਰ ਨਹੀਂ ਆ।
ਸਹੀ ਗੱਲ ਆ। ਬਰੀਕ ਜੀ ਵਾਲੀ ਆ ਨਾ, ਬਰੀਕ ਜੀ।
ਬਾਹਲੀ ਪਿੰਡਾ ਹੀ ਬੜਾ ਸੋਹਣਾ ਇਹਦਾ।
ਹਾਂ, ਸਹੀ ਗੱਲ,
ਹਟ ਪੁੱਤ, ਲੇਵਾ ਵੇਖ ਕਿੰਨਾ ਸੋਹਣਾ ਲੱਗਿਆ, ਪੰਡ ਵਾਲਾ ਲਿਆ ਜਿੱਦੇ ਸੂਣ ਵਾਲੀ ਹੋ ਗਈ।
ਸਹੀ ਗੱਲ ਆ। ਪੂਰਾ ਪੰਡ ਵਾਲਾ ਲੇਵਾ ਤਿਆਰ ਕਰੂ ਜਿੱਦੇ ਸੂਣ ਵਾਲੀ ਹੋਈ। ਅੱਗੇ ਬਈ ਲਾਸਟ ਜਰਸੀ ਆ ਗਈ, ਜਰਸੀ ਪਹਿਲਾ ਸੂਆ।
ਹਾਂ, ਇਹ ਭਲੂਣ ਸੂੰਦੀ ਆ। ਹਾਂ,
ਦਿਨ ਕਿੰਨੇ ਲਊ ਇਹ?
ਇਹ ਕੱਚੀ ਆ, ਹਫਤੇ ਦੀ 10 ਦਿਨਾਂ ਦੀ ਕੱਚੀ ਆ।
ਹਫ਼ਤਾ 10 ਦਿਨ ਲੈ ਜੂ ਬਾਈ।
ਹਾਂ,
ਕਿੰਨਾ ਦੁੱਧ ਦੇ ਦੂ ਐਸਟੀਮੇਟ?
ਅਲਟੀਮੇਟ 17-18 ਕਿਲੋ ਵੱਛੀ ਖੁੱਲਾ ਦੇ ਦੂਗੀ।
ਠੀਕ ਆ,
ਬਾਕੀ ਮੂੰਹੋਂ ਖੀਰੀ ਆ ਹਜੇ।
ਠੀਕ ਆ।
ਹਾਂ,
ਦੰਦਾਂ 'ਚ ਵੀ ਬਾਈ ਕਹਿੰਦਾ ਜਮਾਂ ਖੀਰੀ ਆ।
ਜਮਾ ਖੀਰੀ ਆ ਹਜੇ।
ਬੋਲ ਬਹੁਤ ਦਿਖਾਉਂਦੀ ਆ ਨਾ, ਬੋਲ ਬੋਲ ਬਹੁਤ ਪਏ ਆ ਬਾਈ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ।
ਬੋਲੇ ਪਿਆ ਬਲ ਤਾਂ ਹਜੇ ਨਜਾਇਜ਼ ਹੀ, ਨਜਾਇਜ਼ ਪਿਆ। ਫੇਰ ਜਾ ਕੇ ਸੂਣਾ ਨੇ।
ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਕੱਚੀ ਕੱਚੀ ਆ। ਬਾਕੀ
ਮੂਹਰੋਂ ਥਣ ਚੈੱਕ ਕਰਵਾਵਾਂਗੇ, ਜਿਵੇਂ ਪਲੂਣਾ ਥਣ ਬਹੁਤ ਚੰਗਾ ਇੱਕ ਨੰਬਰ ਥਣ ਲੱਗਿਆ ਬਾਈ।
ਥਣ ਬੜਾ ਚੰਗਾ ਲੱਗਿਆ ਵਾ।
ਬਾਕੀ ਕਲਰ ਬੜਾ ਚੰਗਾ, ਫੁੱਲ ਮੰਗ ਆ ਇਸ ਕਲਰ ਦੀ।
ਕਲਰ ਬੜਾ ਚੰਗਾ, ਪੱਕਾ ਕਲਰ ਹੈਗਾ ਨਾ, ਬਹੁਤ ਘੱਟ ਮਿਲਦਾ।
ਇਹ ਕਲਰ ਮਿਲਦਾ ਬਹੁਤ ਘੱਟ ਆ ਯਾਰ।
ਆ ਜਾ ਪੁੱਤ ਆ ਜਾ।
ਬਾਕੀ ਦੰਦੋਂ ਖੀਰੀ ਆ, ਪਹਿਲਾ ਸੂਆ, ਬਹਿ ਡੰਗ ਆ, ਜਮਾ ਮੱਝ ਨਾਲ ਦਾ ਦੁੱਧ ਦੇ ਦੂ।
ਹਾਂ, ਬੈ ਡੰਗ ਹੈ, ਮੱਝ ਨਾਲ ਦਾ ਦੁੱਧ ਦੂ।
ਫੇਸ ਦੇਖ, ਫੇਸ ਦਿਖਾਵਾਂਗੇ ਟਿਕਾ ਕੇ, ਕੋਈ ਚੱਕਰ ਨਹੀਂ।
ਬੜਾ ਸੋਹਣਾ ਫੇਸ ਫੂਸ ਆ।
ਤੋਰਾ ਚੈੱਕ ਕਰੋ, ਤੋਰਾ ਵੀ ਇੱਕ ਨੰਬਰ ਆ, ਘੋੜੀ ਵਰਗੀ ਹੈ ਕਰਮ ਵਾਲੀ, ਕਿ ਨਹੀਂ ਜੀ?
ਹਾਂ,
ਲੈ ਫੇਸ ਦਿਖਾ ਦੇ ਕਰਮ ਵਾਲੀ ਦਾ, ਕਿਆ ਬਾਤ ਆ।
ਬੜਾ ਚੰਗਾ ਫੇਸ ਆ,
ਬਿਊਟੀ ਚੈੱਕ ਕਰੋ ਕਰਮ ਵਾਲੀ ਦਾ, ਡਾਇਮੰਡ ਪੀਸ ਆ, ਨਗੀਨਾ ਹੀ ਆ ਕਿ ਨਹੀਂ?
ਨਿੱਘੇ ਸੁਭਾਅ ਦੀ, ਐ ਨਹੀਂ ਕੋਈ ਚੱਕਰ। ਹਾਂ, ਆ ਜਾ, ਆ ਜਾ ਪੁੱਤ।
ਕੀ ਮੁੱਲ ਆ ਜਾਇਜ਼ ਆ ਫਿਰ?
ਇਹ 56,000 ਦੀ ਦੇਵਾਂਗੇ ਡਾਕਟਰ, ਬਸ ਛੋੜ ਛੱਪੇ ਹੋ ਸਾਰੀਆਂ ਬੜਾਂ ਚੋਂ।
ਮਾਨਤਾਨ ਹੋ ਜੂ? ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ, 56,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਚਮਕ ਦੇਖ ਵੈੜ ਤੇ, ਪਲੀ ਵੀ ਪੂਰੀ ਆ ਕਰਮ ਵਾਲੀ, ਘਾਟ ਕੋਈ ਨਹੀਂ ਕਿਸੇ ਪਾਸੇ।
ਬੜੀ ਚਮਕ ਆ, ਫੁੱਲ ਨਿੱਗਰ ਆ ਬੜਾ।
ਬਾਕੀ ਬਿਊਟੀ ਵਾਲੀ ਹੈ, ਕਲਰ ਵਾਲਾ ਚੰਗਾ, ਇਹ ਕਲਰ ਦੀ ਮੰਗ ਬਹੁਤ ਆ ਬਈ, ਮਿਲਦਾ ਬਹੁਤ ਘੱਟ ਆ।
ਬਹੁਤ ਆ। ਕਲਰ ਬੜਾ ਚਮਕ ਵਾਲਾ ਹੈਗਾ। ਬਹੁਤ ਮੰਗ ਹੈ ਜੀ। ਹੂੰ।
ਬਾਕੀ ਆਹ ਭਾਅ 'ਚ ਨਹੀਂ ਮਿਲਣੀ ਬਾਈ, ਜਮਾਂ ਜਾਇਜ਼ ਭਾਅ।
ਆ ਭਾਅ ਨਹੀਂ ਮਿਲਦਾ ਕੋਈ। ਹੂੰ।
ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।